ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਲਗਾਤਾਰ ਪਾਕਿਸਤਾਨ ਤੇ ਭਾਰਤ ਵਿਚਾਲੇ ਤਣਾਅ ਦੇਖਣ ਨੂੰ ਮਿਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਸਰਕਾਰ ਪਾਕਿਸਤਾਨ ਤੋਂ ਬਦਲਾ ਜ਼ਰੂਰ ਲਵੇਗੀ। ਇਸ ਦੇ ਵਿਚਾਲੇ ਹੀ ਵਿਦੇਸ਼ ਦੇ ਵਿੱਚ ਬੈਠੇ ਸਿੱਖ ਫੋਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਦਾ ਸੁਨੇਹਾ ਹੁਣ ਭਾਰਤੀ ਨੰਬਰਾਂ ਤੋਂ ਹੀ ਪੰਜਾਬ ਦੇ ਘਰ ਘਰ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਬੀ ਫੌਜੀਆਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਪਾਕਿਸਤਾਨ ਵਿਰੁੱਧ ਹਥਿਆਰ ਨਾ ਚੁੱਕਣ, ਸਗੋਂ ਪਾਕਿਸਤਾਨ ਦੇ ਪੱਖ ਦੇ ਵਿੱਚ ਹੋਣ ਅਤੇ ਭਾਰਤੀ ਸਰਕਾਰ ਦੀ ਖਿਲਾਫਤ ਕਰਨ। ਪੰਨੂ ਦੀ ਆਵਾਜ਼ ਦੇ ਵਿੱਚ ਫੋਨ ਨੰਬਰ ਤੋਂ ਵੱਖ-ਵੱਖ ਨੰਬਰਾਂ ਤੇ ਸੰਦੇਸ਼ ਪੁੱਜ ਰਿਹਾ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਜਿੰਨੇ ਵੀ ਫੌਜੀ ਹਨ, ਉਹਨਾਂ ਨੂੰ ਸਮਝਾਇਆ ਜਾਵੇ ਕਿ ਪੰਜਾਬੀ ਫੌਜੀ ਪਾਕਿਸਤਾਨ ਖਿਲਾਫ ਹਥਿਆਰ ਨਾ ਉਠਾਉਣ, ਸਗੋਂ ਪਾਕਿਸਤਾਨ ਦੇ ਹਿੱਤ ਦੇ ਵਿੱਚ ਹੀ ਭੁਗਤਣ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਪੰਨੂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਰਿੰਦਰ ਮੋਦੀ ਨੇ ਕਿਸਾਨਾਂ ਵਿਰੁੱਧ ਫੈਸਲੇ ਕੀਤੇ, ਜਿਸ ਕਰਕੇ ਹਜ਼ਾਰਾਂ ਕਿਸਾਨਾਂ ਦੀ ਜਾਨ ਚਲੀ ਗਈ ਹੈ। ਭਾਰਤੀ ਸਰਕਾਰ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ, ਜਦਕਿ ਪੰਜਾਬ ਦੇ ਹਿੱਤ ਦੇ ਵਿੱਚ ਪਾਕਿਸਤਾਨ ਹੈ। ਇਹ ਕਿਸ ਦੀ ਆਵਾਜ਼ ਹੈ, ਇਸ ਦੀ Sikh Universe ਪੁਸ਼ਟੀ ਨਹੀਂ ਕਰਦਾ, ਪਰ ਦੇਸ਼ ਪੱਖੀ ਲੋਕਾਂ ਦੇ ਵਿੱਚ ਇਸ ਸਮੇਂ ਗੁੱਸਾ ਪਾਇਆ ਜਾ ਰਿਹਾ ਹੈ ਕਿ ਪੰਨੂ ਵਿਦੇਸ਼ ਦੀ ਧਰਤੀ ਤੇ ਲੁੱਕ ਕੇ ਬੈਠ ਕੇ ਭਾਰਤ ਵਿਰੋਧੀ ਮੁਹਿੰਮ ਚਲਾ ਰਿਹਾ ਹੈ ਅਤੇ ਜੋ ਪੰਜਾਬ ਦੇ ਲੋਕਾਂ ਨੂੰ ਭੜਕਾ ਰਿਹਾ ਹੈ, ਪਰ ਹਰ ਪੰਜਾਬੀ ਦੇਸ਼ ਦੇ ਹਿੱਤ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀ ਹਮੇਸ਼ਾ ਹੀ ਆਪਣੇ ਦੇਸ਼ ਦੇ ਪੱਖ ਦੇ ਵਿੱਚ ਦੀ ਲੜਾਈ ਲੜਿਆ ਹੈ। ਪੰਨੂ ਦੇ ਭਾਰਤੀ ਵਿਰੋਧੀ ਮਨਸੂਬੇ ਪੂਰੇ ਨਹੀਂ ਹੋਣਗੇ। ਪਾਕਿਸਤਾਨ ਵੱਲੋਂ ਕਥਿਤ ਆਤੰਕਵਾਦ ਨੂੰ ਦਿੱਤੀ ਜਾ ਰਹੀ ਸ਼ਹਿ ਦਾ ਜਵਾਬ ਭਾਰਤ ਜ਼ਰੂਰ ਦੇਵੇਗਾ। ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਲਗਾਤਾਰ ਪਾਕਿਸਤਾਨ ਤੇ ਭਾਰਤ ਵਿਚਾਲੇ ਤਣਾਅ ਦੇਖਣ ਨੂੰ ਮਿਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਸਰਕਾਰ ਪਾਕਿਸਤਾਨ ਤੋਂ ਬਦਲਾ ਜ਼ਰੂਰ ਲਵੇਗੀ। ਇਸ ਦੇ ਵਿਚਾਲੇ ਹੀ ਵਿਦੇਸ਼ ਦੇ ਵਿੱਚ ਬੈਠੇ ਸਿੱਖ ਫੋਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਦਾ ਸੁਨੇਹਾ ਹੁਣ ਭਾਰਤੀ ਨੰਬਰਾਂ ਤੋਂ ਹੀ ਪੰਜਾਬ ਦੇ ਘਰ ਘਰ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਬੀ ਫੌਜੀਆਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਪਾਕਿਸਤਾਨ ਵਿਰੁੱਧ ਹਥਿਆਰ ਨਾ ਚੁੱਕਣ, ਸਗੋਂ ਪਾਕਿਸਤਾਨ ਦੇ ਪੱਖ ਦੇ ਵਿੱਚ ਹੋਣ ਅਤੇ ਭਾਰਤੀ ਸਰਕਾਰ ਦੀ ਖਿਲਾਫਤ ਕਰਨ। ਪੰਨੂ ਦੀ ਆਵਾਜ਼ ਦੇ ਵਿੱਚ ਫੋਨ ਨੰਬਰ ਤੋਂ ਵੱਖ-ਵੱਖ ਨੰਬਰਾਂ ਤੇ ਸੰਦੇਸ਼ ਪੁੱਜ ਰਿਹਾ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਜਿੰਨੇ ਵੀ ਫੌਜੀ ਹਨ, ਉਹਨਾਂ ਨੂੰ ਸਮਝਾਇਆ ਜਾਵੇ ਕਿ ਪੰਜਾਬੀ ਫੌਜੀ ਪਾਕਿਸਤਾਨ ਖਿਲਾਫ ਹਥਿਆਰ ਨਾ ਉਠਾਉਣ, ਸਗੋਂ ਪਾਕਿਸਤਾਨ ਦੇ ਹਿੱਤ ਦੇ ਵਿੱਚ ਹੀ ਭੁਗਤਣ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਪੰਨੂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਰਿੰਦਰ ਮੋਦੀ ਨੇ ਕਿਸਾਨਾਂ ਵਿਰੁੱਧ ਫੈਸਲੇ ਕੀਤੇ, ਜਿਸ ਕਰਕੇ ਹਜ਼ਾਰਾਂ ਕਿਸਾਨਾਂ ਦੀ ਜਾਨ ਚਲੀ ਗਈ ਹੈ। ਭਾਰਤੀ ਸਰਕਾਰ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ, ਜਦਕਿ ਪੰਜਾਬ ਦੇ ਹਿੱਤ ਦੇ ਵਿੱਚ ਪਾਕਿਸਤਾਨ ਹੈ। ਇਹ ਕਿਸ ਦੀ ਆਵਾਜ਼ ਹੈ, ਇਸ ਦੀ Sikh Universe ਪੁਸ਼ਟੀ ਨਹੀਂ ਕਰਦਾ, ਪਰ ਦੇਸ਼ ਪੱਖੀ ਲੋਕਾਂ ਦੇ ਵਿੱਚ ਇਸ ਸਮੇਂ ਗੁੱਸਾ ਪਾਇਆ ਜਾ ਰਿਹਾ ਹੈ ਕਿ ਪੰਨੂ ਵਿਦੇਸ਼ ਦੀ ਧਰਤੀ ਤੇ ਲੁੱਕ ਕੇ ਬੈਠ ਕੇ ਭਾਰਤ ਵਿਰੋਧੀ ਮੁਹਿੰਮ ਚਲਾ ਰਿਹਾ ਹੈ ਅਤੇ ਜੋ ਪੰਜਾਬ ਦੇ ਲੋਕਾਂ ਨੂੰ ਭੜਕਾ ਰਿਹਾ ਹੈ, ਪਰ ਹਰ ਪੰਜਾਬੀ ਦੇਸ਼ ਦੇ ਹਿੱਤ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀ ਹਮੇਸ਼ਾ ਹੀ ਆਪਣੇ ਦੇਸ਼ ਦੇ ਪੱਖ ਦੇ ਵਿੱਚ ਦੀ ਲੜਾਈ ਲੜਿਆ ਹੈ। ਪੰਨੂ ਦੇ ਭਾਰਤੀ ਵਿਰੋਧੀ ਮਨਸੂਬੇ ਪੂਰੇ ਨਹੀਂ ਹੋਣਗੇ। ਪਾਕਿਸਤਾਨ ਵੱਲੋਂ ਕਥਿਤ ਆਤੰਕਵਾਦ ਨੂੰ ਦਿੱਤੀ ਜਾ ਰਹੀ ਸ਼ਹਿ ਦਾ ਜਵਾਬ ਭਾਰਤ ਜ਼ਰੂਰ ਦੇਵੇਗਾ।